ਅਕਸਰ ਅਸੀਂ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਪੜ੍ਹਦੇ ਪੜ੍ਹਦੇ ਭਾਈ ਮਰਦਾਨਾ ਜੀ ਦਾ ਨਾਮ ਜ਼ਰੂਰ ਸੁਣਦੇ ਹਾਂ ਅਤੇ ਜ਼ਿਆਦਾਤਰ ਸਾਨੂੰ ਪਤਾ ਹੁੰਦਾ ਹੈ ਕਿ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਨਾਲ ਉਦਾਸੀਆਂ 'ਤੇ ਗਏ ਅਤੇ ਉਹ ਰਬਾਬ ਵਜਾਉਂਦੇ ਸੀ। ਇਸ ਤੋਂ ਵੱਧ ਸਾਨੂੰ ਸ਼ਾਇਦ ਹੀ ਇਹਨਾਂ ਬਾਰੇ ਕੁਝ ਪਤਾ ਹੁੰਦਾ ਹੈ ਅਤੇ ਨਾ ਹੀ ਅਸੀਂ ਇੰਨੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਜੋ ਸ਼ਖਸੀਅਤ ਬਾਬਾ ਜੀ ਨਾਲ ਆਪਣੀ ਜ਼ਿੰਦਗੀ ਦੇ ਪੰਜਾਹ ਸਾਲ ਤੋਂ ਵੱਧ ਬਿਤਾ ਕੇ ਗਏ ਅਤੇ ਅੱਜ ਅਸੀਂ ਕੀਰਤਨ ਕਰਨ ਵਾਲੇ ਦੇ ਨਾਮ ਅੱਗੇ ਇੱਜ਼ਤ ਨਾਲ ਭਾਈ ਲਗਾਉਂਦੇ ਹਾਂ ਅਤੇ ਮਰਦਾਨਾ ਜੀ ਸਿੱਖ ਇਤਿਹਾਸ ਦੇ ਪਹਿਲੇ ਭਾਈ ਬਣੇ। ਉਹ ਪਹਿਲੀ ਵਾਰ ਕਿਵੇਂ ਬਾਬਾ ਜੀ ਨੂੰ ਮਿਲੇ ਹੋਣਗੇ, ਕਿਵੇਂ ਰਿਹਾ ਹੋਵੇਗਾ ਉਹਨਾਂ ਦਾ ਉਦਾਸੀਆਂ ਦਾ ਸਫ਼ਰ? ਆਓ ਅਸੀਂ ਇਸ ਵੀਡੀਓ ਰਾਹੀਂ ਉਹਨਾਂ ਦੀ ਜ਼ਿੰਦਗੀ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਬਾਲਾ ਜੀ ਜੋ ਕਿ ਬਾਬਾ ਜੀ ਨਾਲ ਕਾਫੀ ਸਮਾਂ ਰਹੇ ਅਤੇ ਉਹਨਾਂ ਤੋਂ ਸਿੱਖ ਧਰਮ ਦੇ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਨੇ ਬਾਬਾ ਜੀ ਦੇ ਜੀਵਨ ਬਾਰੇ ਸਾਖੀ ਸੁਣੀ। ਉਸ ਸਾਖੀ ਨੂੰ ਅਸੀਂ ਅੱਜ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਨਾਲ ਜਾਣਦੇ ਹਾਂ ਅਤੇ ਇਸ ਸਾਖੀ ਤੋਂ ਹੀ ਬਾਬਾ ਜੀ ਦੇ ਜੀਵਨ ਬਾਰੇ ਸਾਨੂੰ ਬਹੁਤ ਕੁਝ ਪਤਾ ਲੱਗਦਾ ਹੈ। ਭਾਈ ਮਰਦਾਨਾ ਜੀ ਦਾ ਜਨਮ ਇੱਕ ਮੁਸਲਿਮ ਮਰਾਸੀ ਪਰਿਵਾਰ ਵਿੱਚ ਚੌਦਾਂ ਸੌ ਉਣਾਹਠ ਈਸਵੀ ਵਿੱਚ ਰਾਏ ਭੋਏ ਦੀ ਤਲਵੰਡੀ, ਹੁਣ ਨਨਕਾਣਾ ਸਾਹਿਬ, ਪਾਕਿਸਤਾਨ ਵਿੱਚ ਹੋਇਆ। ਉਹਨਾਂ ਦੇ ਪਿਤਾ ਭਾਈ ਬਦਰਾ ਜੀ ਅਤੇ ਬੀਬੀ ਲੱਖੋ ਜੀ ਨੇ ਉਹਨਾਂ ਦਾ ਨਾਮ ਮਰਜਾਣਾ ਰੱਖਿਆ, ਕਿਉਂਕਿ ਉਹਨਾਂ ਦੇ ਪਹਿਲੇ ਛੇ ਬੱਚੇ ਜਨਮ ਮੌਕੇ ਹੀ ਮਰ ਗਏ ਸੀ। ਇਸ ਡਰ ਕਰਕੇ ਉਹਨਾਂ ਨੇ ਮਰਜਾਣਾ ਨਾਮ ਰੱਖ ਦਿੱਤਾ, ਪਰ ਬਾਅਦ ਵਿੱਚ ਬਾਬਾ ਨਾਨਕ ਜੀ ਨੇ ਮਰਜਾਣੇ ਦਾ ਨਾਮ ਬਦਲ ਕੇ ਉਹਨਾਂ ਨੂੰ ਮਰਦਾਨਾ ਨਾਮ ਦਿੱਤਾ। ਭਾਈ ਮਰਦਾਨਾ ਜੀ ਬਾਬਾ ਨਾਨਕ ਜੀ ਤੋਂ ਦਸ ਸਾਲ ਵੱਡੇ ਸਨ। ਭਾਈ ਜੀ ਅਤੇ ਗੁਰੂ ਨਾਨਕ ਜੀ ਬਚਪਨ ਦੇ ਸਾਥੀ ਸਨ। ਸੰਗੀਤ ਅਤੇ ਰੂਹਾਨੀਅਤ ਵਿੱਚ ਦਿਲਚਸਪੀ ਹੋਣ ਕਾਰਨ ਦੋਵਾਂ ਦਾ ਸਾਥ ਨਿੱਘਾ ਹੋ ਗਿਆ। ਸਮੇਂ ਦੇ ਨਾਲ ਨਾਲ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਦੇ ਅਟੁੱਟ ਸਾਥੀ ਬਣ ਗਏ। ਜਦੋਂ ਬਾਬਾ ਨਾਨਕ ਜੀ ਤਲਵੰਡੀ ਤੋਂ ਸੁਲਤਾਨਪੁਰ ਲੋਧੀ ਨੌਕਰੀ ਕਰਨ ਚਲੇ ਗਏ, ਮਹੀਨੇ ਲੰਘ ਗਏ ਤਾਂ ਮਾਪਿਆਂ ਨੇ ਭਾਈ ਮਰਦਾਨੇ ਨੂੰ ਉਹਨਾਂ ਦੀ ਖਬਰਸਾਰ ਲੈਣ ਲਈ ਭੇਜਿਆ ਅਤੇ ਕਿਹਾ, ਨਾਨਕ ਨੂੰ ਕਹੀਂ ਇੱਕ ਵਾਰ ਆ ਕੇ ਮਿਲ ਜਾਣ। ਭਾਈ ਜੀ ਤੁਰ ਪਏ, ਸੁਲਤਾਨਪੁਰ ਪੁੱਜੇ, ਖੈਰ ਸੁੱਖ ਪੁੱਛੀ ਅਤੇ ਦੱਸੀ ਅਤੇ ਕਿਹਾ, ਮਾਂ ਅਤੇ ਪਿਤਾ ਯਾਦ ਕਰਦੇ ਹਨ, ਪਰਿਵਾਰ ਨੂੰ ਮਿਲ ਆਓ। ਜਦੋਂ ਭਾਈ ਜੀ ਬਾਬਾ ਜੀ ਕੋਲ ਪੁੱਜੇ ਤਾਂ ਬਾਬੇ ਨੇ ਕਿਹਾ, ਚੰਗਾ ਹੋਇਆ ਭਾਈ ਤੁਸੀਂ ਆ ਗਏ, ਆਪਣਾ ਪਰਿਵਾਰ ਬੜਾ ਵੱਡਾ ਹੈ, ਦੂਰ ਦੂਰ ਆਪਣੇ ਜੀਆਂ ਨੂੰ ਮਿਲਣ ਜਾਣਾ ਹੈ, ਤੁਸੀਂ ਨਾਲ ਚੱਲੋ, ਇਕੱਠੇ ਚੱਲਾਂਗੇ ਤਾਂ ਖਰੀ ਖੁਸ਼ੀ ਮਿਲੇਗੀ।
ਭਾਈ ਜੀ ਨੇ ਕਿਹਾ, ਪਰ ਖਾਵਾਂਗੇ ਕੀ, ਖਰਚਾਂਗੇ ਕੀ? ਬਾਬੇ ਨੇ ਕਿਹਾ, ਜੋ ਤੁਸਾਂ ਪਾਸ ਹੈ ਉਹ ਦੌਲਤ ਹੋਰ ਕਿਸ ਪਾਸ ਹੈ? ਤੁਹਾਡੇ ਸਦਕਾ ਕਈ ਹੋਰਨਾਂ ਨੂੰ ਰਿਜ਼ਕ ਮਿਲੇਗਾ। ਭਾਈ ਚੁੱਪ ਰਹੇ। ਫਿਰ ਇੱਕ ਦਿਨ ਬਾਬੇ ਨੇ ਕਿਹਾ, ਮਰਦਾਨਿਆਂ ਰਬਾਬ ਖਰੀਦ। ਭਾਈ ਨੇ ਕਿਹਾ, ਠੀਕ ਹੈ ਜੀ, ਦਿਓ ਪੈਸੇ। ਬਾਬੇ ਨੇ ਕਿਹਾ, ਆਪਣੇ ਪਾਸ ਪੈਸੇ ਨਹੀਂ। ਭਾਈ ਜੀ ਬੋਲੇ, ਜੀ ਆਪਾਂ ਨੂੰ ਉਧਾਰ ਕੋਈ ਨਹੀਂ ਦੇਵਦਾ। ਫਿਰ ਬਾਬਾ ਜੀ ਨੇ ਕਿਹਾ, ਬੇਬੇ ਨਾਨਕੀ ਜੀ ਪਾਸ ਜਾ, ਸਵਾਲੀ ਬਣਨਾ ਚੰਗਾ ਤਾਂ ਨਹੀਂ, ਪਰ ਕੀ ਕਰੀਏ, ਗਰਜ ਕਾਰੇ ਕਰਵਾਉਂਦੀ ਹੈ। ਭਾਈ ਮਰਦਾਨਾ ਜੀ ਬੀਬੀ ਪਾਸ ਗਏ ਤੇ ਕਿਹਾ, ਬੇਬੇ ਇੱਕ ਅਰਜ਼ ਗੁਜ਼ਾਰਨੀ ਹੈ, ਸਾਨੂੰ ਰਬਾਬ ਲੈ ਦਿਓ। ਬੀਬੀ ਨੇ ਕਿਹਾ, ਇੱਕ ਕਿਉਂ ਭਾਈ, ਸੌ ਰਬਾਬਾਂ ਤੁਸਾਂ ਤੋਂ ਵਾਰਾਂ, ਪਰ ਨਾਨਕ ਨੂੰ ਕਹੋ ਇੱਕ ਵਾਰ ਮੂੰਹ ਤਾਂ ਦਿਖਾਏ, ਕਿੰਨੀ ਕਿੰਨੀ ਦੇਰ ਆਉਂਦਾ ਹੀ ਨਹੀਂ। ਇਹ ਗੱਲ ਭਾਈ ਸਾਹਿਬ ਨੇ ਬਾਬੇ ਨੂੰ ਦੱਸੀ ਤਾਂ ਬਾਬਾ ਬੋਲੇ, ਕੀ ਕਰੀਏ ਭਾਈ ਜੀ, ਅਸਾਥੋਂ ਬੇਬੇ ਨਾਨਕੀ ਦਾ ਆਖਾ ਫੇਰਿਆ ਨਹੀਂ ਜਾਂਦਾ, ਉਹ ਕਈ ਜਨਮਾਂ ਤੋਂ ਸਾਡੀ ਭੈਣ ਆਈ, ਚੱਲ ਚੱਲੀਏ। ਬੀਬੀ ਨੇ ਭਾਈ ਮਰਦਾਨਾ ਜੀ ਨੂੰ ਪੈਸੇ ਫੜਾਉਂਦਿਆਂ ਕਿਹਾ, ਭਾਈ ਸਰਫਾ ਨਹੀਂ ਕਰਨਾ, ਜਹੀ ਖੁਸ਼ੀ ਆਵੇ ਤੇ ਹੀ ਰਬਾਬ ਲੈਣੀ। ਭਾਈ ਮਰਦਾਨਾ ਜੀ ਨੇ ਅਸ਼ਕਪੁਰ ਦੇ ਇੱਕ ਰਬਾਬੀ ਫਿਰੰਦਾ ਤੋਂ ਰਬਾਬ ਲੈ ਆਂਦੀ, ਪਰ ਫਿਰੰਦਾ ਨੇ ਰਬਾਬ ਨਾਨਕ ਦੇ ਦੀਦਾਰ ਬਦਲੇ ਹੀ ਦੇ ਦਿੱਤੀ ਤੇ ਬਾਬੇ ਨਾਨਕ ਦੇ ਦੀਦਾਰ ਕੀਤੇ ਤੇ ਇੱਥੋਂ ਰਬਾਬ ਭਾਈ ਮਰਦਾਨਾ ਜੀ ਦੀ ਰੂਹ ਦਾ ਅੰਗ ਹੋ ਗਈ। ਭਾਈ ਮਰਦਾਨਾ ਜੀ ਦੀ ਰਬਾਬ ਸਿਰਫ ਇੱਕ ਸਾਜ਼ ਨਹੀਂ ਸੀ, ਇਹ ਰੱਬ ਨਾਲ ਜੁੜਨ ਦਾ ਰਾਹ ਸੀ। ਗੁਰੂ ਨਾਨਕ ਜੀ ਜਦੋਂ ਬਾਣੀ ਦਾ ਜਾਪ ਕਰਦੇ ਤਦ ਮਰਦਾਨਾ ਜੀ ਰਬਾਬ ਬਾਣੀ ਨੂੰ ਧੁਰ ਦਰਗਾਹੀਂ ਜੋੜ ਦਿੰਦੇ ਤੇ ਰਬਾਬ ਤੇ ਬਾਣੀ ਦਾ ਇਹ ਮੇਲ ਅੱਗੇ ਜਾ ਕੇ ਕੀਰਤਨ ਦਾ ਰੂਪ ਹੋਇਆ। ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਦੀਆਂ ਚਾਰੋਂ ਉਦਾਸੀਆਂ ਨਾਲ ਸਾਥ ਦਿੱਤਾ। ਦੋਵਾਂ ਨੇ ਭਾਰਤ, ਤਿੱਬਤ, ਲੰਕਾ, ਮੱਕਾ, ਬਗਦਾਦ ਅਤੇ ਹੋਰ ਅਨੇਕਾਂ ਥਾਵਾਂ ਦੀ ਯਾਤਰਾ ਕੀਤੀ। ਹਾਲਾਂਕਿ ਮਰਦਾਨਾ ਜੀ ਮੁਸਲਮਾਨ ਸਨ, ਪਰ ਉਹ ਹਰ ਥਾਂ ਗੁਰੂ ਨਾਨਕ ਦੇਵ ਜੀ ਦੇ ਰਾਹ 'ਤੇ ਚੱਲੇ। ਮੰਦਰ ਹੋਣ ਜਾਂ ਮਸਜਿਦ, ਉਹਨਾਂ ਲਈ ਹਰ ਥਾਂ ਇੱਕੋ ਨੂਰ ਵਸਦਾ ਸੀ। ਗੁਰੂ ਬਾਬਾ ਜੀ ਜਦੋਂ ਬੰਦਗੀ ਕਰਦਿਆਂ ਸਮਾਧੀ ਵਿੱਚ ਲੀਨ ਹੋ ਜਾਂਦੇ ਤਾਂ ਭਾਈ ਮਰਦਾਨਾ ਵੀਹ ਪੱਚੀ ਕਦਮ ਦੂਰ ਰਹਿ ਕੇ ਲਗਾਤਾਰ ਪਹਿਰਾ ਦਿੰਦੇ ਰਹਿੰਦੇ ਤਾਂ ਕਿ ਕੋਈ ਸਮਾਧੀ ਵਿੱਚ ਵਿਘਨ ਨਾ ਪਵੇ, ਕਿਸੇ ਨੂੰ ਨਾ ਨੇੜੇ ਜਾਣ ਦਿੰਦੇ। ਪਰ ਜਦੋਂ ਬਾਬਾ ਜੀ ਗਾਉਣ ਲੱਗਦੇ ਤਾਂ ਰਬਾਬ ਲੈ ਕੇ ਇੰਨਾ ਨੇੜੇ ਬੈਠਦੇ ਕਿ ਗੋਡੇ ਨਾਲ ਗੋਡਾ ਖਹਿੰਦਾ। ਕੁਦਰਤ ਉਹਨਾਂ ਦੀਆਂ ਸੁਰਾਂ ਨਾਲ ਰਲ ਕੇ ਗਾਉਣ ਲੱਗਦੀ। ਨਾਥਾਂ, ਜੋਗੀਆਂ, ਕਾਜ਼ੀਆਂ, ਮੌਲਵੀਆਂ ਨਾਲ ਵਿਚਾਰ ਵਟਾਂਦਰਾ ਕਰਦਿਆਂ ਜਦੋਂ ਗਿਆਨ ਦੀ ਹਨੇਰੀ ਵਗਦੀ ਤਾਂ ਬਾਬਾ ਜੀ ਆਖਦੇ, ਮਰਦਾਨਿਆਂ ਰਬਾਬ ਉਠਾਈਂ, ਬਾਣੀ ਆਈ ਹੈ। ਲੰਬੇ ਪੈਂਡੇ, ਦੂਰ ਦੇ ਦੇਸ਼, ਸਮਾਂ ਬੀਤਿਆ। ਭਾਈ ਦਾ ਬਿਰਧ ਸਰੀਰ ਕਮਜ਼ੋਰ ਹੋ ਗਿਆ। ਅਫਗਾਨਿਸਤਾਨ ਦੀ ਸਰਹੱਦ ਨਾਲ ਵਗਦੇ ਘੁਰਮ ਦਰਿਆ ਕਿਨਾਰੇ ਥੱਕ ਗਏ ਤਾਂ ਸਹਾਰਾ ਦੇ ਕੇ ਬਾਬਾ ਜੀ ਨੇ ਉਹਨਾਂ ਨੂੰ ਰੁੱਖ ਹੇਠ ਲੈ ਗਏ।
ਤੇ ਲਟਾ ਦਿੱਤੇ। ਉਹਨਾਂ ਦਾ ਸਿਰ ਆਪਣੀ ਗੋਦ ਵਿੱਚ ਰੱਖ ਲਿਆ ਤੇ ਕਿਹਾ, ਭਾਈ ਜੀ, ਘੜੀ ਆਉਣ ਵਾਲੀ ਹੈ ਜਦੋਂ ਤੁਸਾਂ ਸਾਡੇ ਪਾਸੋਂ ਚਲੇ ਜਾਣਾ ਹੈ। ਇਹ ਦੱਸੋ ਜੋ ਦਫਨਾਈਏ ਕਿ ਅਗਨੀ ਭੇਟ ਕਰੀਏ? ਭਾਈ ਚੁੱਪ ਰਹੇ। ਫਿਰ ਬਾਬਾ ਜੀ ਬੋਲੇ, ਤੁਸੀਂ ਸਾਡੀ ਸੰਗਤ ਕੀਤੀ ਹੈ, ਕੋਈ ਯਾਦਗਾਰ ਬਣਾ ਦਈਏ? ਭਾਈ ਖਾਮੋਸ਼ ਰਹੇ। ਫਿਰ ਬਾਬੇ ਨੇ ਪੁੱਛਿਆ, ਯਾਦਗਾਰੀ ਹੇਤੂ ਮਸਜਿਦ ਉਸਾਰੀਏ ਜਾਂ ਧਰਮਸ਼ਾਲਾ? ਭਾਈ ਮਰਦਾਨਾ ਜੀ ਨੇ ਸਹਿਜੇ ਅੱਖਾਂ ਖੋਲ੍ਹੀਆਂ। ਕਿਹਾ, ਹੱਡਾਂ ਮਾਸ ਦੀ ਕੈਦ ਵਿੱਚੋਂ ਕੱਢ ਕੇ ਇੱਟਾਂ ਚੂਨੇ ਦੀ ਕੈਦ ਵਿੱਚ ਕਿਵੇਂ ਪਾ ਸਕਦਾ ਹੈ ਬਾਬਾ? ਜਾਣਦਾ ਹਾਂ ਤੁਸੀਂ ਅਜਿਹਾ ਨਹੀਂ ਕਰਨ ਵਾਲੇ ਮਹਾਰਾਜ। ਬਾਬਾ ਨੇ ਕਿਹਾ, ਤਾਂ ਭਾਈ ਜੀ ਖਾਲੀ ਹੱਥ ਨਹੀਂ ਜਾਣ ਦਿਆਂਗੇ। ਪ੍ਰੀਤ ਓੜਕ ਤੱਕ ਨਿਭਾਈ ਤੁਸਾਂ, ਜੋ ਮੰਗੋਗੇ ਮਿਲੇਗਾ, ਨਹੀਂ ਭੇਜਾਂਗੇ ਖਾਲੀ। ਭਾਈ ਨੇ ਕਿਹਾ, ਬਾਬਾ ਤੂੰ ਖੁਦਾਈ ਦਾ ਡੂਮ, ਮੈਂ ਤੇਰਾ ਡੂਮ। ਤੈਂ ਖੁਦਾਈ ਦੇਖਿਆ, ਤੈਂ ਖੁਦਾਈ ਪਾਇਆ, ਤੇਰਾ ਕਹਿਆ ਖੁਦਾਈ ਮੰਨਦੀ, ਮੈਂ ਤੈਨੂੰ ਦੇਖਿਆ, ਮੈਂ ਤੈਨੂੰ ਪਾਇਆ, ਅਰ ਮੇਰਾ ਕਹਿਆ ਤੂੰ ਮੰਨਦਾ। ਤੁਧ ਅੱਗੇ ਅਸਾਂ ਦੀ ਬੇਨਤੀ ਹੈ ਅੱਜ ਇੱਕ, ਜਦੋਂ ਕਦੀ ਅੱਗੇ ਮਿਲੇ ਤਾਂ ਪਛਾਣ ਲਈਂ ਬਾਬਾ, ਅਸਾਂ ਨੂੰ ਵਿਛੜਨ ਨਹੀਂ ਦੇਣਾ, ਨਾ ਇੱਥੇ ਨਾ ਉੱਥੇ। ਬਾਬਾ ਜੀ ਨੇ ਕਿਹਾ, ਮਰਦਾਨਿਆਂ, ਤੁਧ ਉੱਪਰ ਅਸਾਂ ਦੀ ਖਰੀ ਖੁਸ਼ੀ ਹੈ, ਜਿੱਥੇ ਤੇਰਾ ਵਾਸਾ ਤਿੱਥੇ ਮੇਰਾ ਵਾਸਾ। ਤਦ ਇਹ ਕਾਮਲ ਫਕੀਰ ਧਰਤੀ ਉੱਪਰੋਂ ਰੁਖਸਤ ਹੋਇਆ। ਇਹ ਭਾਈ ਮਰਦਾਨਾ ਜੀ ਦੀ ਵਸੀਅਤ ਹੈ। ਇਸ ਵਸੀਅਤ ਉੱਪਰ ਗੁਰੂ ਜੀ ਦੇ ਹਸਤਾਖਰ ਹਨ ਤੇ ਸਾਖੀਕਾਰ ਇਸ ਵਸੀਅਤ ਦਾ ਅਹਿਲਮੰਦ ਹੈ। ਮਹਾਰਾਜ ਨੇ ਆਪਣੇ ਮੋਢਿਆਂ ਤੋਂ ਚਾਦਰ ਉਤਾਰ ਕੇ ਭਾਈ ਸਾਹਿਬ ਦੇ ਸਰੀਰ ਉੱਪਰ ਪਾਈ ਤੇ ਆਪਣੇ ਹੱਥੀਂ ਅੰਤਮ ਰਸਮਾਂ ਨਿਭਾਈਆਂ। ਰਬਾਬ ਮੋਢੇ ਉੱਪਰ ਲਟਕਾ ਯਾਤਰਾ ਵਿਚਕਾਰ ਛੱਡ ਉਹ ਵਾਪਸ ਰਾਏ ਭੋਏ ਦੀ ਤਲਵੰਡੀ ਪਿੰਡ ਵੱਲ ਚੱਲ ਪਏ। ਪਿੰਡ ਵਿੱਚ ਖਬਰ ਫੈਲ ਗਈ ਕਿ ਬਾਬਾ ਨਗਰ ਵਾਪਸ ਪਰਤ ਆਏ ਨੇ। ਨਗਰ ਦੇ ਵਾਸੀ ਇੱਕ ਇੱਕ ਕਰਕੇ ਮਿਲਣ ਪੁੱਜਣ ਲੱਗੇ। ਉਹਨਾਂ ਵਿੱਚ ਭਾਈ ਮਰਦਾਨਾ ਜੀ ਦਾ ਪੁੱਤਰ ਸ਼ਹਿਜ਼ਾਦ ਵੀ ਸੀ। ਸ਼ਹਿਜ਼ਾਦ ਬਾਬਾ ਜੀ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਥੋੜ੍ਹਾ ਪਰੇ ਹਟ ਕੇ ਬੈਠ ਗਿਆ। ਨਾਲ ਬੈਠੇ ਲੋਕਾਂ ਨੂੰ ਪੁੱਛਣ ਲੱਗਾ, ਮੇਰੇ ਅੱਬੂ ਕਿੱਥੇ ਨੇ? ਪਰ ਕਿਸੇ ਨੂੰ ਕੁਝ ਪਤਾ ਨਹੀਂ ਸੀ। ਥੋੜ੍ਹੀ ਦੇਰ ਬਾਅਦ ਉਹ ਬਾਬਾ ਜੀ ਦੇ ਨੇੜੇ ਆਇਆ, ਦਿਲ ਵਿੱਚ ਤੜਫ ਨਾਲ ਪੁੱਛਿਆ, ਬਾਬਾ ਜੀ, ਮੇਰੇ ਅੱਬੂ ਕਿੱਥੇ ਨੇ? ਉਹ ਕਿਵੇਂ ਨੇ? ਬਾਬਾ ਜੀ ਦੀਆਂ ਅੱਖਾਂ ਵਿੱਚ ਇੱਕ ਅਜੀਬ ਸ਼ਾਂਤੀ ਸੀ। ਉਹਨਾਂ ਨੇ ਪਿਆਰ ਨਾਲ ਕਿਹਾ, ਪੁੱਤਰ, ਤੇਰੇ ਅੱਬੂ ਹੁਣ ਵਿਦਾ ਹੋ ਗਏ ਨੇ, ਉਹ ਆਪਣੇ ਅਸਲ ਘਰ ਪਰਤ ਗਏ ਨੇ। ਜਿਹੜੇ ਨਿੱਜ ਘਰ ਜਾਂਦੇ ਨੇ ਉਹਨਾਂ ਦਾ ਸੋਗ ਨਹੀਂ ਕਰਦੇ। ਫਿਰ ਦੋਵੇਂ ਬੈਠ ਗਏ। ਭਾਈ ਮਰਦਾਨਾ ਦੀ ਯਾਦ ਵਿੱਚ ਦੋਵਾਂ ਨੇ ਮਿਲ ਕੇ ਕੀਰਤਨ ਕੀਤਾ।
ਇਹ ਇਲਾਹੀ ਕੀਰਤਨ ਦਾ ਦਰਿਆ ਸੀ, ਜਿਸ ਵਿੱਚ ਤਲਵੰਡੀ ਦੇ ਵਸਨੀਕਾਂ ਨੇ ਖੂਬ ਡੁਬਕੀਆਂ ਲਾਈਆਂ। ਦਿਲ ਤੜਫਦੇ ਸਨ, ਪਰ ਸ਼ਾਂਤੀ ਨਾਲ ਭਰੇ ਸਨ। ਜਿੰਨਾ ਚਿਰ ਗੁਰੂ ਬਾਬਾ ਸ਼ਰੀਰ ਜਾਮੇ ਵਿੱਚ ਰਹੇ, ਸ਼ਹਿਜ਼ਾਦ ਨੇ ਕਦੀ ਉਹਨਾਂ ਦਾ ਸਾਥ ਨਹੀਂ ਛੱਡਿਆ। ਸਾਖੀਕਾਰ ਨੇ ਸਤਿਕਾਰ ਨਾਲ ਲਿਖਿਆ, ਭਾਈ ਮਰਦਾਨਾ ਜੀ ਦੀ ਅਰਦਾਸ ਕਬੂਲ ਹੋਈ। ਉਹ ਵਿਛੜੇ ਨਹੀਂ, ਕੀਰਤਨ ਬਣ ਕੇ ਉਹ ਗੁਰੂ ਗ੍ਰੰਥ ਸਾਹਿਬ ਜੀ ਅਤੇ ਗੁਰੂ ਪੰਥ ਵਿੱਚ ਸਦਾ ਲਈ ਵਸ ਗਏ।